ਅੱਜ ਤੋਂ 6 ਮਹੀਨੇ ਸਾਲ ਪਿੱਛੇ ਚੱਲ ਜਾਈਏ ਤੇ ਏਜੰਟਾਂ ਦਾ ਬੋਲਬਾਲਾ ਸੀ। ਅੱਜ ਏਜੰਟ ਵਰਡ ਮਾਰਕੀਟ ਚੋਂ ਗਾਇਬ ਹੁੰਦਾ ਨਜ਼ਰ ਆਇਆ। ਕਿੱਥੇ ਗਏ ਉਹ ਏਜੰਟ ਜਿਹੜੇ ਇੰਨੀ ਇੰਨੀ ਐਡਵਰਟਾਈਜ਼ਮੈਂਟ ਕਰਦੇ ਸੀ?
ਇੱਕ ਐਸਾ ਟਾਈਮ ਆ ਗਿਆ ਸੀ ਕਿ ਇੱਟ ਪੁੱਟੋ ਏਜੰਟ ਨਿਕਲਦਾ ਸੀਗਾ। ਅਣਜਾਣ ਬੰਦੇ ਇਸ ਇੰਡਸਟਰੀ 'ਚ ਆ ਜਾਂਦੇ ਨੇ, ਅੰਦਰ ਉਹਨਾਂ ਨੂੰ ਕੁਝ ਪਤਾ ਹੀ ਨਹੀਂ ਹੁੰਦਾ।
ਹਰ ਤਰ੍ਹਾਂ ਦੀ ਕੋਸ਼ਿਸ਼ ਕੀਤੀ ਗਈ ਤੇ ਅੱਜ ਅੰਬੈਸੀਆਂ ਸਖਤ ਹੋ ਗਈਆਂ।
ਚਮਕ ਦਮਕ ਦੇਖ ਕੇ ਤਾਂ ਆ ਗਏ ਕਿ immigration ਇੰਡਸਟਰੀ ਸ਼ਾਇਦ ਪਤਾ ਨਹੀਂ ਬਹੁਤ ਪੈਸਾ ਹੈ।
ਨਹੀਂ, ਪੈਸਾ ਤਾਂ ਹੈਗਾ।
ਗੋਲ ਗੱਪੇ ਦੀ ਰੇਹੜੀ ਵੀ ਤੁਹਾਡੀ ਚੱਲ ਜੇ ਨਾ, ਉਹ 'ਚ ਵੀ ਬੜਾ ਪੈਸਾ ਹੈ।
ਬੜੇ ਉਤਾਰ ਚੜਾਵ ਦੇਖੇ ਨੇ। ਤੁਹਾਡੀ ਇੱਕ ਲਾਈਨ ਦੇਖਦਾ ਰਹਿਣਾ ਕਿ ਲੱਖਾਂ ਨਹੀਂ ਹਜ਼ਾਰਾਂ ਵਿੱਚ ਵੀਜ਼ਾ, ਤੁਸੀਂ ਨਹੀਂ ਫੜਫੜਾਏ।
ਮੈਂ ਇਹ ਨਹੀਂ ਕਹਾਂਗਾ ਮੈਂ ਬੜਾ ਸਾਧੂ ਹਾਂ, ਸੰਤ ਮਹਾਤਮਾ, ਮੈਂ ਪੈਸੇ ਨਹੀਂ ਕਮਾਉਣਾ ਚਾਹੁੰਦਾ ਸੀ।
ਟ੍ਰੈਂਡ ਸੀ, ਸਾਰੇ ਪੈਸੇ ਵੀਜ਼ਾ ਲੱਗਣ ਤੋਂ ਬਾਅਦ ਕੰਮ ਹੋਏਗਾ, ਅਗਲੇ ਦੇ ਹੱਥ 'ਚ ਵੀਜ਼ਾ ਹੋਏਗਾ ਤਾਂ ਉਹ ਜ਼ਿਆਦਾ ਵਧੀਆ ਨਹੀਂ?
2 ਰੁਪਏ ਦੀ ਚੀਜ਼ 2 ਲੱਖ 'ਚ ਵੇਚਦਾ, ਉਹ ਕਿਵੇਂ ਵਧੀਆ ਹੋ ਸਕਦੀ ਹੈ?
ਤੁਹਾਨੂੰ ਕੀ ਗੱਫੇ ਆਂਦੇ ਚੰਗੇ ਨਹੀਂ ਲੱਗਦੇ ਸੀ? ਕਲਾਇੰਟ ਸੁਣਨਾ ਨਹੀਂ ਚਾਹੁੰਦਾ ਕਿ ਮੇਰਾ ਵੀਜ਼ਾ ਨਹੀਂ ਆਣਾ। ਨਾ ਸ਼ਬਦ ਤਾਂ ਮੈਨੂੰ ਲੱਗਦਾ ਕਲਾਇੰਟ ਸੁਣ ਕੇ ਰਾਜੀ ਨਹੀਂ।
ਈਗੋ ਹਰਟ ਹੋ ਜਾਂਦੀ ਹੈ। ਮੇਰੀ ਪ੍ਰੋਫਾਈਲ 'ਚ ਕਮੀ ਕੀ ਹੈ? ਮੇਰਾ ਦਾਦਾ ਉੱਥੇ ਗਿਆ ਸੀ, ਮੈਂ ਤਾਂ ਉੱਥੇ ਜਾਣਾ ਹੈਗਾ।
ਸਕੂਲ 'ਚ ਮੈਡਮ ਕਹਿ ਦੇਵੇ ਕਿ ਤੁਹਾਡਾ ਬੱਚਾ ਨਲਾਇਕ ਹੈ ਜੀ, ਤਾਂ ਮਾਪਿਆਂ ਨੂੰ ਗੁੱਸਾ ਤਾਂ ਲੱਗਦਾ ਹੀ ਹੈ।
ਹਾਂ,
ਅੱਜ ਤੋਂ 6 ਮਹੀਨੇ ਸਾਲ ਪਿੱਛੇ ਚੱਲ ਜਾਈਏ ਤੇ ਮੈਂ immigration ਲਾਈਨ ਦੀ ਗੱਲ ਕਰਾਂ ਤੇ ਏਜੰਟਾਂ ਦਾ ਬੋਲਬਾਲਾ ਸੀ, ਯਾਨੀ ਕਿ ਹਰ ਜਗ੍ਹਾ ਮਤਲਬ ਐਡਵਰਟਾਈਜ਼ਮੈਂਟ ਨੂੰ ਲੈ ਕੇ ਜਾਂ ਕਿਸੇ ਵੀ ਤਰ੍ਹਾਂ ਦੀ ਗੱਲ ਲੈ ਕੇ ਏਜੰਟਾਂ ਦੀ ਮਤਲਬ ਚਰਚਾ ਸੀਗੀ। ਬਟ ਅੱਜ ਏਜੰਟ ਵਰਡ ਮਾਰਕੀਟ ਚੋਂ ਗਾਇਬ ਹੁੰਦਾ ਨਜ਼ਰ ਆਇਆ। ਸੋ ਅੱਜ ਅਸੀਂ ਇੱਕ ਐਕਸਪਰਟ ਨੂੰ ਬੁਲਾਇਆ immigration ਲਾਈਨ ਤੋਂ, I2 immigration ਤੋਂ ਇਸ਼ਪ੍ਰੀਤ ਜੀ ਮੇਰੇ ਨਾਲ ਨੇ ਤੇ ਅਸੀਂ ਇਹਨਾਂ ਨਾਲ ਗੱਲਬਾਤ ਕਰਾਂਗੇ ਕਿ ਆਖਿਰ 'ਚ ਇਹ ਸੱਚਾਈ ਹੈ ਕੀ ਹੈ, ਏਜੰਟ ਵਰਡ ਕਿੱਥੇ ਗਿਆ, ਕਿੱਥੇ ਗਏ ਉਹ ਏਜੰਟ ਜਿਹੜੇ ਇੰਨੀ ਇੰਨੀ ਐਡਵਰਟਾਈਜ਼ਮੈਂਟ ਕਰਦੇ ਸੀ। ਸਤਿ ਸ਼੍ਰੀ ਅਕਾਲ ਇਸ਼ਪ੍ਰੀਤ ਜੀ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਅੰਕਿਤ ਜੀ। ਅੰਕਿਤ ਜੀ, ਬਿਲਕੁਲ ਸਹੀ ਗੱਲ ਕਰ ਰਹੇ ਹੋ। ਪਹਿਲੇ ਤਾਂ ਇੱਕ ਐਸਾ ਟਾਈਮ ਆ ਗਿਆ ਸੀ ਕਿ ਇੱਟ ਪੁੱਟੋ ਏਜੰਟ ਨਿਕਲਦਾ ਸੀਗਾ, ਔਰ ਇਹ ਪਹਿਲੀ ਵਾਰ ਨਹੀਂ ਹੋਇਆ। ਕੋਈ ਵੀ ਫੀਲਡ ਨੂੰ ਲੈ ਕੇ ਚੱਲ ਜਾਓ, ਇੱਕ ਟਾਈਮ ਐਸਾ ਆ ਗਿਆ ਸੀ ਸਾਰੇ ਇੰਜੀਨੀਅਰਿੰਗ ਕਰਨ ਲੱਗ ਗਏ ਸੀਗੇ, ਹਨਾ, ਜਿਹੜਾ ਦੇਖੋ ਇੰਜੀਨੀਅਰ ਬਣ ਰਿਹਾ। ਫਿਰ ਇੱਕ ਐਸਾ ਟਾਈਮ ਆ ਗਿਆ ਜਿਹੜਾ ਦੇਖੋ ਪ੍ਰਾਪਰਟੀ ਡੀਲਰ ਬਣਨ ਲੱਗ ਗਿਆ ਸੀਗਾ।
ਬਿਲਕੁਲ ਬਿਲਕੁਲ ਠੀਕ ਹੈ।
ਤੇ ਹੁਣ ਇੱਕ ਐਸਾ ਟਾਈਮ ਆ ਗਿਆ ਹਰ ਕੋਈ ਬੰਦਾ immigration ਦੀ ਇੰਡਸਟਰੀ ਨੂੰ ਕਰਨ ਲੱਗ ਗਿਆ ਕੰਮ। ਬਟ ਹੁੰਦਾ ਕੀ ਹੈ ਇਹਦੇ ਨਾਲ? ਕੀ ਹੁੰਦਾ, ਜਿਹੜੇ ਵੀ ਨਵੇਂ ਬੰਦੇ, ਅਣਜਾਣ ਬੰਦੇ ਇਸ ਇੰਡਸਟਰੀ 'ਚ ਆ ਜਾਂਦੇ ਨੇ, ਉਹ ਦੂਰੋਂ ਚਮਕ ਦਮਕ ਦੇਖ ਕੇ ਇੱਕ ਵਾਰ ਆ ਤਾਂ ਜਾਂਦੇ ਨੇ, ਬਟ ਅੰਦਰ ਉਹਨਾਂ ਨੂੰ ਕੁਝ ਪਤਾ ਹੀ ਨਹੀਂ ਹੁੰਦਾ ਕਿ ਇਸ ਨੂੰ ਚਲਾਇਆ ਕਿੱਦਾਂ ਜਾਂਦਾ, ਇਹ ਕੰਮ ਕਿੱਦਾਂ ਕਰਨਾ ਹੈਗਾ। ਫਿਰ ਉਹ ਕੀ ਹੁੰਦਾ, ਪੁੱਠੇ ਸਿੱਧੇ ਐਕਸਪੈਰੀਮੈਂਟਸ ਕਰਦੇ ਨੇ, ਜਿਹਦੇ ਨਾਲ ਕੀ ਹੁੰਦਾ, ਵੀਜ਼ਾ ਦੀ ਸਕਸੈਸ ਰੇਟ ਘਟਣੀ ਸ਼ੁਰੂ ਹੋ ਜਾਂਦੀ ਹੈਗੀ ਹੈ, ਮਾਰਕੀਟ ਖਰਾਬ ਹੋਣੀ ਸ਼ੁਰੂ ਹੋ ਜਾਂਦੀ ਹੈ।
ਕੀ ਤੁਸੀਂ ਇਹੀ ਕਾਰਨ ਸਮਝਦੇ ਹੋ ਕਿ ਜੋ ਅਨਐਕਸਪੀਰੀਅੰਸ ਏਜੰਟ ਜਿਹੜੇ ਇਸ ਲਾਈਨ ਵਿੱਚ ਆਏ, ਹਰ ਤਰ੍ਹਾਂ ਦੀ ਕੋਸ਼ਿਸ਼ ਕੀਤੀ ਗਈ ਤੇ ਅੱਜ ਅੰਬੈਸੀਆਂ ਸਖਤ ਹੋ ਗਈਆਂ, ਅੱਜ immigration ਲਾਈਨ ਦਾ ਕੰਮ ਘਟ ਗਿਆ, ਕੀ ਤੁਸੀਂ ਇਹ ਮੇਨ ਕਾਰਨ ਸਮਝਦੇ ਹੋ ਇਸ ਚੀਜ਼ ਨੂੰ?
ਜੀ, ਬਿਲਕੁਲ ਜੀ, ਬਿਲਕੁਲ। ਮੈਂ ਤੁਹਾਨੂੰ ਦੱਸਿਆ ਨਾ, ਚਮਕ ਦਮਕ ਦੇਖ ਕੇ ਤਾਂ ਆ ਗਏ ਕਿ immigration ਇੰਡਸਟਰੀ ਸ਼ਾਇਦ ਪਤਾ ਨਹੀਂ ਬਹੁਤ ਪੈਸਾ ਹੈ, ਤੇ ਅਸੀਂ ਨਹੀਂ, ਪੈਸਾ ਦੇਖੋ, ਕੋਈ ਵੀ ਕੰਮ ਜਿਹੜਾ ਸਕਸੈਸ ਹੋ ਜੇ, ਮੈਂ ਕਹਿੰਦਾ ਤੁਸੀਂ ਗੋਲ ਗੱਪੇ ਦੀ ਰੇਹੜੀ ਵੀ ਤੁਹਾਡੀ ਚੱਲ ਜੇ ਨਾ, ਉਹ 'ਚ ਵੀ ਬੜਾ ਪੈਸਾ ਹੈ।
ਨਹੀਂ, ਪੈਸਾ ਤਾਂ ਹੈਗਾ।
ਗੱਲ ਤੁਹਾਨੂੰ ਤਾਂ ਤੁਸੀਂ ਕਿਸ 'ਚ ਐਕਸਪਰਟ ਹੋ। ਆਪਾਂ ਕਿਸੇ ਨੂੰ ਦੇਖ ਕੇ ਨਹੀਂ ਉਸ ਕੰਮ ਨੂੰ ਜਾਣਾ ਕਿ ਸਪੋਜ਼ ਕਰੋ ਕਿ ਉਹ ਪੰਜਾਬੀ 'ਚ ਕਹਾਵਤ ਨਹੀਂ, ਉਹ ਦੂਜੇ ਦਾ ਮੂੰਹ ਲਾਲ ਦੇਖ ਕੇ ਆਪਣੇ ਨੂੰ ਚਪੇੜ ਮਾਰ ਕੇ ਮੂੰਹ ਲਾਲ ਕਰ ਲਿਆ, ਉਹ ਚੀਜ਼ ਗਲਤ ਹੈ ਮੇਰੇ ਹਿਸਾਬ ਨਾਲ। ਤੁਸੀਂ ਜਿਸ ਤੁਹਾਨੂੰ ਮਜ਼ਾ ਆਉਂਦਾ, ਜਿਹਦੀ ਤੁਹਾਨੂੰ ਨੌਲੇਜ ਹੈ, ਜਿਸ ਤੁਸੀਂ ਕੁਝ ਸਿੱਖਣਾ ਚਾਹੁੰਦੇ ਹੋ, ਜਿਸ ਤੁਸੀਂ ਐਕਸਪਰਟ ਹੋ, ਉਹ ਕੰਮ ਕਰਨਾ ਚਾਹੀਦਾ, ਭਾਵੇਂ ਉਹ ਕੋਈ ਵੀ ਕੰਮ ਹੋਵੇ। immigration ਇੰਡਸਟਰੀ 'ਚ ਕੀ ਹੋਇਆ, ਹਰ ਕੋਈ ਇਸ ਇੰਡਸਟਰੀ 'ਚ ਆ ਗਿਆ, ਫੇਕ ਡਾਕੂਮੈਂਟਸ ਲਗਾਏ, ਇੰਨਾ ਕੁ ਇਹਨਾਂ ਨੇ ਕੰਮ ਖਰਾਬ ਕੀਤਾ ਕਿ ਅੰਬੈਸੀ ਨੂੰ ਪਤਾ ਲੱਗਣਾ ਸ਼ੁਰੂ ਹੋ ਜਾਂਦਾ ਕਿ ਇੱਥੇ ਜਾਅਲੀ ਕੰਮ ਹੋਣਾ ਸਟਾਰਟ ਹੋ ਗਿਆ, ਜਿਹਦੇ ਨਾਲ ਇੰਨੀ ਸਖਤ ਹੋ ਗਈ ਅੰਬੈਸੀ। ਇੱਕ ਵਾਰ ਤਾਂ ਤੁਸੀਂ ਦੇਖ ਹੀ ਰਹੇ ਹੋ ਹਾਲ, USA ਦਾ ਹਾਲ ਦੇਖ ਰਹੇ ਹੋ, ਉਹਨੇ ਵੀ ਉੱਥੋਂ ਦੀ।
ਨਹੀਂ, ਦੇਖੋ, ਸਖਤ ਹੋਣ ਦਾ ਕੀ ਮਤਲਬ ਕਿ ਵਾਕਈ ਵੀਜ਼ੇ ਬੰਦ ਕਰਤੇ ਆ, ਵੀਜ਼ੇ ਆ ਨਹੀਂ ਰਹੇ? ਸਖਤ ਹੋਣ ਦਾ ਮਤਲਬ ਕੀ ਸਮਝਦੇ ਹੋ ਤੁਸੀਂ, ਕੀ ਕਿੱਦਾਂ ਦਾ ਸਖਤ?
ਸਖਤ ਦੇਖੋ ਅੰਕਿਤ ਜੀ, ਇੱਦਾਂ ਹੁੰਦਾ ਜਿਵੇਂ ਪਹਿਲਾਂ ਆਪਾਂ ਅਪਲਾਈ ਕੈਨੇਡਾ ਨੂੰ ਪਤਾ ਹੈ ਜਾਂ USA ਨੂੰ ਪਤਾ ਹੈ, ਆਹ ਪੰਜਾਬ ਤੋਂ ਇੱਕ ਬੰਦਾ ਸਾਡੇ ਕੰਟਰੀ ਘੁੰਮਣ ਫਿਰਨ ਆਉਣਾ ਚਾਹੁੰਦਾ ਤੇ ਇਹ ਜੋ ਕਹਿ ਰਿਹਾ ਕਿ ਮੈਂ ਬਿਜ਼ਨਸ ਕਰਦਾ ਜਾਂ ਜੌਬ ਕਰਦਾ ਤੇ ਸਹੀ ਹੈ, ਇਹ ਕਰ ਰਿਹਾ ਹੋਣਾ, ਤੇ ਉਹਨੂੰ ਵੀਜ਼ਾ ਦੇ ਦਿੰਦੇ ਨੇ। ਪਰ ਜਦੋਂ ਉਹਨਾਂ ਨੂੰ ਪਤਾ ਲੱਗਾ ਕਿ ਇਹ ਕੰਮ ਤਾਂ ਇਹ ਝੂਠ ਕਰਦੇ ਪਏ ਨੇ, ਝੂਠ ਬੋਲਣਾ ਸਟਾਰਟ ਕਰਤਾ ਇਹਨਾਂ ਨੇ, ਇਹਦਾ ਕੋਈ ਬਿਜ਼ਨਸ ਨਹੀਂ ਕਰਦੇ, ਇਹਨਾਂ ਦੇ ਬੈਂਕਾਂ 'ਚ ਕੋਈ ਪੈਸਾ ਨਹੀਂ ਹੈਗਾ, ਇਹਨਾਂ ਦਾ ਬਾਹਰ ਜਾਣ ਲਈ ਕੋਈ ਸਪਾਂਸਰਸ਼ਿਪ ਨਹੀਂ ਹੈਗੀ, ਕੋਈ ਬਾਹਰ ਨਹੀਂ ਰਹਿੰਦਾ, ਫਿਰ ਉਹਨਾਂ ਨੇ ਡਾਊਟ ਕਰਨਾ ਸ਼ੁਰੂ ਕਰਤਾ। ਫਿਰ ਉਹਨਾਂ ਨੇ ਵੀਜ਼ਾਸ ਦੇਣੇ ਉਹਨਾਂ ਦੇ ਬੰਦ ਕੀਤੇ ਜਿਹੜੇ ਫੇਕ ਡਾਕੂਮੈਂਟਸ ਲਗਾਉਂਦੇ ਸੀ। ਪਹਿਲਾਂ ਤੁਹਾਨੂੰ ਨਜ਼ਰ ਜਿਹੜੇ ਆ ਰਹੇ ਸੀ ਲੋਕ ਨਾ, ਉਹ ਜਾਅਲੀ ਡਾਕੂਮੈਂਟਸ ਲਗਾਉਣ ਵਾਲੇ ਨਜ਼ਰ ਆ ਰਹੇ ਸੀਗੇ। ਜੈਨੂਅਨ ਕੰਮ ਕਰਨ ਵਾਲਾ ਅੱਜ ਵੀ ਤੁਹਾਨੂੰ ਨਜ਼ਰ ਆਏਗਾ ਜਿਹੜਾ ਵੀਜ਼ਾਸ ਲਗਾ ਰਿਹਾ ਔਰ ਜਿਨ੍ਹਾਂ ਦੇ ਵੀਜ਼ਾਸ ਆ ਰਹੇ ਨੇ।
ਮਤਲਬ ਕਿ ਜਿਹੜਾ ਜੈਨੂਅਨ ਐਪਲੀਕੈਂਟ ਹੈ, ਉਹ ਅੱਜ ਵੀ ਵੀਜ਼ਾ ਅਪਲਾਈ ਕਰ ਸਕਦਾ ਤੇ ਆਪਣਾ ਵੀਜ਼ਾ ਹਾਸਲ ਕਰ ਸਕਦਾ ਤੇ ਆਪਣੀ ਡ੍ਰੀਮ ਕੰਟਰੀ ਜਾ ਸਕਦਾ।
ਬਿਲਕੁਲ
ਅੱਛਾ ਇਸ਼ਪ੍ਰੀਤ ਜੀ, ਮੈਂ ਇੱਕ ਚੀਜ਼ ਪੁੱਛਣਾ ਚਾਹੁੰਦਾ ਕਿ ਮਤਲਬ ਇਸ immigration 'ਚ ਬੜੇ ਉਤਾਰ ਚੜ੍ਹਾਵ ਆਏ ਤੇ ਮੈਂ ਬੜੀਆਂ ਮਤਲਬ ਬੜੇ ਉਤਾਰ ਚੜ੍ਹਾਵ ਦੇਖੇ ਨੇ, ਪਰ ਮੈਂ ਤੁਹਾਡੀ ਇੱਕ ਲਾਈਨ ਦੇਖਦਾ ਰਹਿੰਦਾ ਕਿ ਲੱਖਾਂ ਨਹੀਂ ਹਜ਼ਾਰਾਂ ਵਿੱਚ ਵੀਜ਼ਾ, ਤੁਸੀਂ ਨਹੀਂ ਫੜਫੜਾਏ।
ਜੀ। ਜੀ ਦੇਖੋ, ਜਦੋਂ ਆਪਾਂ ਸਹੀ ਟਰੈਕ ਤੇ ਚੱਲਦੇ ਹੁੰਦੇ ਆ ਨਾ, ਤੇ ਸਾਡੇ ਮਨ 'ਚ ਲਾਲਚ ਨਹੀਂ ਆਉਂਦਾ ਜਾਂ ਜਲਦੀ ਸਭ ਕੁਝ ਅਚੀਵ ਕਰਨ ਦਾ ਪਾਗਲਪਨ ਨਹੀਂ ਹੁੰਦਾ, ਤੇ ਤੁਸੀਂ ਆਪਣੇ ਰਾਹ ਤੋਂ ਭਟਕਦੇ ਨਹੀਂ ਹੈਗੇ। ਅਸੀਂ ਪਹਿਲੇ ਦਿਨ ਤੋਂ ਕੰਮ ਇਸ ਲਾਈਨ ਦੇ ਵਿੱਚ ਮੈਂ ਇਹ ਸੋਚ ਕੇ ਆਇਆ ਸੀ ਕਿ ਆਪਾਂ ਜੈਨੂਅਨ ਕੰਮ ਕਰਨਾ। ਮੈਂ ਇਹ ਨਹੀਂ ਕਹਾਂਗਾ ਮੈਂ ਬੜਾ ਸਾਧੂ ਹਾਂ, ਸੰਤ ਮਹਾਤਮਾ, ਮੈਂ ਪੈਸੇ ਨਹੀਂ ਕਮਾਉਣਾ ਚਾਹੁੰਦਾ ਸੀ। ਉਹ ਮੇਰੀ ਸੈਕਿੰਡ ਪ੍ਰਾਇਓਰਟੀ ਸੀ। ਮੇਰੀ ਫਸਟ ਪ੍ਰਾਇਓਰਟੀ ਸੀ ਜਿਸ ਫੀਲਡ ਨੂੰ ਮੈਂ ਚੁਣ ਰਿਹਾ, ਜਿਹੜਾ ਮੈਂ ਕੰਮ ਕਰ ਰਿਹਾ, ਉਹ ਮੈਂ ਜੈਨੂਅਨ ਕਰਨਾ। ਰਿਜ਼ਲਟ ਅਗਰ ਤੁਸੀਂ ਕੰਮ ਕਰੋਗੇ ਵਧੀਆ, ਰਿਜ਼ਲਟ ਤੁਹਾਨੂੰ ਬਹੁਤ ਵਧੀਆ ਮਿਲੇਗਾ। ਜਦੋਂ ਰਿਜ਼ਲਟ ਵਧੀਆ ਮਿਲੇਗਾ, ਆਪਣੇ ਆਪ ਤੁਹਾਡੇ ਇਨਕਮ ਸੋਰਸ ਵੀ ਵਧੇਗਾ, ਤੁਹਾਡੇ ਕੋਲ ਪੈਸੇ ਵੀ ਆਉਣਗੇ, ਤੁਹਾਡਾ ਨਾਮ ਵੀ ਬਣੇਗਾ। ਬਟ ਪਹਿਲਾਂ ਤੁਹਾਨੂੰ ਸਹੀ ਰਸਤਾ ਚੁਣਨਾ ਪਏਗਾ। ਸਹੀ ਰਸਤੇ ਮੁਸ਼ਕਲ ਵੀ ਹੁੰਦਾ, ਟਾਈਮ ਵੀ ਲੱਗਦਾ, ਸਟਰਗਲ ਵੀ ਹੁੰਦਾ। ਲੋਕ ਕੀ ਕਰਦੇ ਨੇ, ਸ਼ਾਰਟਕਟ ਫੜਨ ਨੂੰ ਕੋਸ਼ਿਸ਼ ਕਰਦੇ ਨੇ ਕਿ ਫਟਾਫਟ ਸ਼ਾਰਟਕਟ ਤੋਂ ਆਪਾਂ ਚੱਲ ਜਾਈਏ। ਸ਼ਾਰਟਕਟ ਤੁਹਾਨੂੰ ਟੈਂਪਰੇਰੀ ਸਕਸੈਸ ਤਾਂ ਮਿਲ ਜੇਗੀ, 2 ਮਿੰਟ ਦੀ ਸਕਸੈਸ ਦਾ ਮਜ਼ਾ ਤਾਂ ਲੈ ਲੋਗੇ, but life time, long time ਤੁਸੀਂ ਸਕਸੈਸ ਅਗਰ ਚਾਹੁੰਦੇ ਹੋ ਤੇ ਤੁਹਾਨੂੰ ਸ਼ਾਰਟਕਟ ਨਹੀਂ, ਜੈਨੂਅਨ ਜੋ ਇੱਕ ਸਹੀ ਰਸਤਾ ਹੈ ਉਸ ਟਰੈਕ ਤੇ ਚੱਲਣਾ ਪਏਗਾ।
ਮਤਲਬ ਤੁਹਾਡੇ ਹਿਸਾਬ ਨਾਲ ਜਿਹੜਾ ਲੱਖਾਂ ਵਾਲਾ ਕੰਮ ਸੀਗਾ ਉਹ ਬੰਦ ਹੋ ਗਿਆ ਤੇ ਹਜ਼ਾਰਾਂ ਵਾਲਾ ਜਿਹੜਾ ਉਹ ਚੱਲਦਾ ਰਹੇਗਾ ਤੇ ਉਹ ਨਹੀਂ ਬੰਦ ਹੋਣਾ।
ਦੇਖ ਲਓ ਤੁਹਾਡੇ ਸਾਹਮਣੇ ਜਿਹੜੇ ਆ ਲੱਖਾਂ ਵਾਲੇ ਸੀਗੇ, ਅਸੀਂ ਸਾਰੇ ਪੈਸੇ ਵੀਜ਼ਾ ਤੋਂ ਬਾਅਦ ਦਾਂਗੇ। ਮੈਨੂੰ ਤਾਂ ਲੱਗਦਾ ਸੀ ਕੁਝ ਟਾਈਮ।
ਮਤਲਬ ਮੈਂ ਇੱਕ ਚੀਜ਼ ਪੁੱਛਣਾ ਚਾਹੁੰਦਾ, ਤੁਸੀਂ ਕਿਉਂ ਨਹੀਂ ਕੀਤਾ? ਦੇਖੋ, ਟ੍ਰੈਂਡ ਸੀ, ਮਤਲਬ ਸਾਰੇ ਪੈਸੇ ਵੀਜ਼ਾ ਲੱਗਣ ਤੋਂ ਬਾਅਦ, ਮਤਲਬ ਹਰ ਬੰਦਾ ਦੇਖਦਾ ਮਾਰਕੀਟ 'ਤੇ ਕੀ ਚੱਲ ਰਿਹਾ ਤੇ ਮੈਂ ਵੀ ਉੱਧਰ ਨੂੰ ਹੋਵਾਂ, ਪਰ ਤੁਸੀਂ ਆਪਣਾ ਟਰੈਕ ਨਹੀਂ ਬਦਲਿਆ। ਮਤਲਬ ਤੁਹਾਡੀ ਮੈਂ ਐਡ 'ਚ ਕਿਤੇ ਵੀ ਨਹੀਂ ਦੇਖਿਆ ਕਿ ਸਾਰੇ ਪੈਸੇ ਵੀਜ਼ਾ ਲੱਗਣ ਤੋਂ ਬਾਅਦ।
ਜੀ।
ਤੁਹਾਨੂੰ ਕੀ ਗੱਫੇ ਆਉਂਦੇ ਚੰਗੇ ਨਹੀਂ ਲੱਗਦੇ ਸੀ?
ਦੇਖੋ ਜੀ ਵੈਂਕੀ ਜੀ, ਮੈਂ ਕਿਹਾ ਕਿ ਲੋਕ ਕਹਿੰਦੇ ਸੀ ਸਾਰੇ ਪੈਸੇ ਵੀਜ਼ਾ ਤੋਂ ਬਾਅਦ। ਮੈਨੂੰ ਤਾਂ ਐਂ ਲੱਗਦਾ ਸੀ ਕਿੱਥੇ ਇਹ ਟਾਈਮ ਨਾ ਆ ਜਾਏ ਕਿ ਉਹ ਇਹ ਕਹਿਣਾ ਸ਼ੁਰੂ ਕਰ ਦੇਣ ਕਿ ਤੁਹਾਨੂੰ ਅਸੀਂ ਤੁਹਾਡੇ ਕੰਟਰੀ ਛੱਡ ਕੇ ਵੀ ਆਵਾਂਗੇ, ਤੁਹਾਨੂੰ ਉੱਥੇ ਦੇ ਹੋਟਲ 'ਚ ਬੁੱਕ ਬਿਠਾ ਕੇ ਵੀ ਆਵਾਂਗੇ।
ਨਹੀਂ, ਇਹ ਚੀਜ਼ਾਂ ਤਾਂ ਚੱਲ ਹੀ ਰਹੀਆਂ ਕਿ ਸਾਰੇ ਪੈਸੇ ਦਿਓ ਪਹੁੰਚ ਕੇ, ਇੱਥੇ ਤੱਕ ਤਾਂ ਆ ਗਿਆ ਕੰਮ।
ਹਾਂ, ਸਾਰੇ ਪੈਸੇ ਇੱਥੇ ਤੱਕ ਆ ਗਿਆ ਕੰਮ। ਫਿਰ ਜੇ ਅਸੀਂ ਵੀ ਇਹ ਕੰਮ ਕਰਨ ਲੱਗ ਗਏ, ਫਿਰ ਤਾਂ ਮੈਂ ਜਿਵੇਂ ਤੁਹਾਨੂੰ ਕਹਿ ਕੇ ਹਟਿਆ, ਲਾਲਚ ਆ ਗਿਆ, ਰਸਤੇ ਤੋਂ ਭਟਕ ਗਿਆ ਮੈਂ ਆਪਣੇ।
ਪਰ ਦੇਖੋ, ਪਰ ਇੱਥੇ ਦੇਖੋ ਨਾ, ਦੇਖੋ ਉਹ ਮਤਲਬ ਜੇ ਉਹ ਬੰਦੇ ਆਫਟਰ ਵੀਜ਼ਾ ਜਾਂ ਪਹੁੰਚ ਕੇ ਦੀ ਗੱਲ ਕਰ ਰਹੇ, it means ਉਹ ਕਹਿੰਦੇ ਕਿ ਪੈਸੇ ਵੀਜ਼ਾ ਲੱਗਣ ਤੋਂ ਬਾਅਦ ਕੰਮ ਹੋਏਗਾ, ਅਗਲੇ ਦੇ ਹੱਥ 'ਚ ਵੀਜ਼ਾ ਹੋਏਗਾ, ਤਾਂ ਉਹ ਜ਼ਿਆਦਾ ਵਧੀਆ ਨਹੀਂ?
ਕਿਵੇਂ ਜ਼ਿਆਦਾ ਵਧੀਆ? ਮੈਂ ਤੁਹਾਨੂੰ 2 ਰੁਪਏ ਦੀ ਚੀਜ਼ 2 ਲੱਖ 'ਚ ਵੇਚਦਾ, ਉਹ ਕਿਵੇਂ ਵਧੀਆ ਹੋ ਸਕਦੀ ਹੈ? 20-20 ਲੱਖ, 30-30 ਲੱਖ ਦੇ ਵਿੱਚ ਇਹਨਾਂ ਨੇ ਵੀਜ਼ਾਸ ਵੰਡੇ ਨੇ। ਉਹ ਦੇਖੋ, ਜਿਹੜਾ ਬੰਦਾ 20-30 ਲੱਖ ਅਫੋਰਡ ਕਰ ਸਕਦਾ, ਉਹ ਤਾਂ ਚਲਾ ਗਿਆ ਬਾਹਰ, ਠੀਕ ਹੈ। ਜਿਹੜਾ ਨਾਰਮਲ ਮਿਡਲ ਕਲਾਸ ਫੈਮਿਲੀ ਨੂੰ ਬਿਲੋਂਗ ਕਰਦਾ, ਪਰ ਉਹਦਾ ਸੁਪਨਾ ਹੈ ਕਿ ਮੈਂ ਆਪਣੇ ਮਾਪੇ ਦੀ ਜ਼ਿੰਦਗੀ ਸਵਾਰਨੀ ਹੈ, ਆਪਣੀ ਜ਼ਿੰਦਗੀ ਸਵਾਰਨੀ ਹੈ, ਆਪਣੇ ਬੱਚਿਆਂ ਦਾ ਫਿਊਚਰ ਸੈੱਟ ਕਰਨਾ, ਪਰ ਮੈਂ ਕਮਾਨਾ ਕੁਝ ਹਜ਼ਾਰਾਂ ਰੁਪਏ ਆ ਤੇ ਮੈਂ ਅਫੋਰਡ ਵੀ ਹਜ਼ਾਰ ਰੁਪਏ ਕਰ ਸਕਦਾ, ਉਹ ਤਾਂ ਰਹਿ ਗਿਆ ਨਾ। ਅਸੀਂ ਟਾਰਗੇਟ ਕੀਤਾ ਉਹਨਾਂ ਲੋਕਾਂ ਨੂੰ ਜਿਨ੍ਹਾਂ ਨੇ ਲਾਈਫ 'ਚ ਕੁਝ ਬਣਨਾ ਸੀਗਾ, ਜਿਨ੍ਹਾਂ ਕੋਲ ਇਨਕਮ ਦੇ ਕਰਕੇ ਉਹਨਾਂ ਦਾ ਸੁਪਨਾ ਜਿਹੜਾ ਅਧੂਰਾ ਰਹਿ ਰਿਹਾ ਸੀ। ਅਸੀਂ ਆ ਕੇ ਫਿਰ ਉਹਨਾਂ ਕਲਾਇੰਟਾਂ ਨੂੰ ਆ ਕੇ ਫੜਿਆ ਤੇ ਆਪਾਂ ਅੱਜ, ਮੈਨੂੰ 10 ਸਾਲ ਹੋ ਗਏ ਕੰਮ ਕਰਦੇ ਨੂੰ, ਉਹ ਉਸੇ ਟਰੈਕ ਤੇ ਚੱਲ ਰਹੇ ਆ, ਹਜ਼ਾਰਾਂ 'ਚ ਵੀਜ਼ਾ ਲੈ ਕੇ ਦੇਣੇ। ਅੱਜ ਵੀ ਤੁਸੀਂ ਮੇਰੇ ਕੋਲ ਕਿਸੇ ਵੀ ਕੰਟਰੀ ਦਾ ਟੂਰਿਸਟ ਵੀਜ਼ਾ ਤੁਸੀਂ ਹਜ਼ਾਰਾਂ 'ਚ ਲੈ ਸਕਦੇ ਹੋ। ਜਿਹੜੇ ਏਜੰਟਾਂ ਤੁਸੀਂ ਗੱਲ ਕਰ ਰਹੇ ਹੋ ਲੱਖਾਂ ਰੁਪਏ ਵਾਲੇ, ਇਹ ਵੀ ਹੁਣ ਤੁਸੀਂ ਦੇਖੋ ਸਾਰੇ ਹਜ਼ਾਰਾਂ 'ਚ ਆਏ ਪਏ ਨੇ।
ਹਾਂਜੀ,
ਹਰ ਬੰਦਾ ਕਹਿ ਰਿਹਾ ਮੈਂ ਵੀ ਹਜ਼ਾਰਾਂ 'ਚ ਵੀਜ਼ਾ ਲੈ ਕੇ ਦਾਂਗਾ, ਕੋਈ ਕਹਿ ਰਿਹਾ ਮੈਂ 5000 'ਚ, ਕੋਈ 10,000 'ਚ, ਕੋਈ 20,000 ਦੇ ਵਿੱਚ। ਤੁਸੀਂ 20 ਹਜ਼ਾਰਾਂ ਦੀ ਗੱਲ ਕਰ ਲੋਗੇ, 20,000 ਦੀ ਗੱਲ ਕਰੋਗੇ, ਵੀਜ਼ਾ ਕਿੱਥੋਂ ਲੈ ਕੇ ਦੋਗੇ? ਵੀਜ਼ਾ ਕਿਸੇ ਦਾ ਨਜ਼ਰ ਨਹੀਂ ਆ ਰਿਹਾ ਤੁਹਾਨੂੰ, ਤੁਹਾਨੂੰ ਐਡ ਨਜ਼ਰ ਆ ਰਹੀ ਹੈ ਵੀ ਹਜ਼ਾਰਾਂ 'ਚ ਵੀਜ਼ਾ ਲਓ, 20,000 'ਚ ਵੀਜ਼ਾ ਲਓ। ਵੀਜ਼ਾ ਕਿਸੇ ਦਾ ਨਜ਼ਰ ਨਹੀਂ ਆਏਗਾ। ਵੀਜ਼ਾ ਹਜ਼ਾਰਾਂ 'ਚ ਜਾਂ ਲੱਖਾਂ 'ਚ ਨਹੀਂ ਆਉਣਾ, ਵੀਜ਼ਾ ਆਉਣਾ ਐਕਸਪੀਰੀਅੰਸ ਨਾਲ, ਤੁਹਾਡੇ ਤਜਰਬੇ ਨਾਲ, ਤੁਸੀਂ ਕਿਸ ਤਰ੍ਹਾਂ ਅਪਲਾਈ ਕਰਦੇ ਹੋ।
ਬਿਲਕੁਲ ਬਿਲਕੁਲ। ਮਤਲਬ ਮੈਂ ਦੇਖੋ 9-10 ਸਾਲ ਮੈਨੂੰ ਵੀ ਹੋ ਗਿਆ ਆਲਮੋਸਟ ਤੁਹਾਨੂੰ ਜਾਣਦਿਆਂ, ਮਤਲਬ ਤੁਸੀਂ ਲੱਖਾਂ ਨਹੀਂ ਹਜ਼ਾਰਾਂ ਵਿੱਚ ਵਾਲਾ ਕੰਮ ਕੀਤਾ ਹੈ ਨਾ।
ਜੀ।
ਸੋ ਮਤਲਬ ਜੇ ਅੱਜ ਵੀ ਜੇ ਕਿਸੇ ਨੇ ਜਾਣਾ, ਕਿਸੇ ਵੀ ਕੰਟਰੀ ਜਾਣਾ ਤੇ ਹਜ਼ਾਰਾਂ 'ਚ ਕੰਮ ਹੋ ਜਾਏਗਾ।
ਜੀ
ਕਿਹੜੀ ਕਿਹੜੀ ਕੰਟਰੀ ਤੁਸੀਂ ਡੀਲ ਕਰਦੇ ਹੋ? ਇੱਕ ਮੈਨੂੰ ਇਹ ਵੀ ਪਤਾ ਕਿ ਤੁਹਾਡਾ ਜਿਹੜਾ ਫਾਈਲ ਲਾਈਨ ਦਾ ਸਟਾਈਲ ਅਲੱਗ ਆ ਮਾਰਕੀਟ ਨਾਲੋਂ, ਉਹ ਵੀ ਥੋੜ੍ਹਾ ਜਿਹਾ ਦੱਸੋ।
ਜੀ। ਦੇਖੋ, ਪਹਿਲੀ ਗੱਲ, ਅਸੀਂ ਹਰ ਕੰਟਰੀ ਦਾ ਟੂਰਿਸਟ ਵੀਜ਼ਾ ਡੀਲ ਕਰਦੇ ਹੈਗੇ ਆ। USA, Australia, New Zealand, UK, Schengen, Japan ਇਸ ਟਾਈਮ ਸਾਡਾ ਹੋਟ ਪ੍ਰੋਡਕਟ Japan ਚੱਲਦਾ ਪਿਆ ਹੈਗਾ, ਕਿਉਂਕਿ ਆਪਣੇ ਵਰਲਡ ਦੇ ਵਿੱਚ, ਦੁਨੀਆ 'ਚ ਐਸੀਆਂ ਕਈ ਐਸੀ ਕੰਟਰੀਆਂ ਨੇ ਜਿਨ੍ਹਾਂ ਦੇ ਬਾਰੇ ਸਾਨੂੰ ਇੰਨਾ ਪਤਾ ਨਹੀਂ, ਬਟ ਲੇਕਿਨ ਉਹ ਇਕਨੋਮੀ ਵਾਈਜ਼ ਉਹ ਇੰਨਾ USA, Canada ਨਾਲੋਂ ਕਿਤੇ ਉੱਪਰ ਹੈ, ਬਟ ਆਪਾਂ ਨੂੰ ਅਵੇਅਰਨੈਸ ਨਹੀਂ ਹੈਗੀ।
ਹਾਂ, Japan ਹੁਣ ਤੁਸੀਂ ਰੀਸੈਂਟਲੀ ਐਡ ਕੀਤਾ।
ਆਪਣਾ ਪੜਦਾਦਾ UK ਗਿਆ ਸੀ ਤੇ ਆਪਾਂ ਵੀ UK ਹੀ ਜਾਣਾ, ਲੇਕਿਨ ਅੱਜ ਦਾ ਦੌਰ ਉੱਦਾਂ ਦਾ ਨਹੀਂ ਰਹਿ ਚੁੱਕਾ। ਅੱਜ ਕੱਲ੍ਹ ਸਾਨੂੰ ਹਰ ਜਗ੍ਹਾ ਇੱਕ ਰਿਸਰਚ ਕਰਨੀ ਚਾਹੀਦੀ ਹੈ। ਜੋ ਸਾਡੇ ਲਈ ਬੈਟਰ ਚੀਜ਼ ਹੈ, ਬੈਟਰ ਓਪਰਚੁਨਿਟੀ ਹੈ, ਸਾਨੂੰ ਉਹ ਗ੍ਰੈਬ ਕਰਨਾ ਚਾਹੀਦਾ, ਨਾ ਕਿ ਮੇਰਾ ਦਾਦਾ ਉੱਥੇ ਗਿਆ ਸੀ, ਮੈਂ ਤਾਂ ਉੱਥੇ ਜਾਣਾ ਹੈਗਾ। ਇਹ ਵਾਲੀ ਸੋਚ ਨੂੰ ਬਦਲਣਾ ਚਾਹੀਦਾ ਹੈਗਾ ਮੇਰੇ ਖਿਆਲ ਨਾਲ ਸਾਰਿਆਂ ਨੂੰ।
ਇੱਕ ਮੇਰਾ ਜਿਹੜਾ ਕੁਐਸਚਨ ਮਾਰਕ ਰਹਿ ਗਿਆ ਕਿ I2A ਕਿਉਂ ਆਵੇ ਬੰਦਾ, ਤੁਸੀਂ ਕਿਉਂ ਹਟ ਕੇ ਹੋ ਮਾਰਕੀਟ ਨਾਲੋਂ, ਤੁਹਾਡੇ ਕੋਲ ਹੀ ਕਿਉਂ ਅਪਲਾਈ ਕਰੇ?
ਜੀ,
ਦੇਖੋ, ਜੇ ਤੁਸੀਂ ਲੱਖਾਂ ਨਹੀਂ ਹਜ਼ਾਰਾਂ ਵਿੱਚ ਕੰਮ ਕਰਦੇ ਹੋ, ਇੱਦਾਂ ਦੇ ਹੋਰ ਵੀ ਬੜੇ ਏਜੰਟ ਭਰਾ ਨੇ ਜਿਹੜੇ ਹਜ਼ਾਰਾਂ 'ਚ ਕੰਮ ਕਰਦੇ ਨੇ, ਹੈ ਨਾ?
ਬਹੁਤ ਹੈ ਜੀ। ਹਾਂਜੀ, ਬਿਲਕੁਲ।
ਪਰ ਤੁਹਾਡੇ ਕੋਲ ਕਿਉਂ ਆਵੇ ਬੰਦਾ?
ਪਹਿਲੀ ਗੱਲ, ਅਸੀਂ ਪਹਿਲੀ ਕੰਪਨੀ ਆ ਪੰਜਾਬ 'ਚ ਜਿਨ੍ਹਾਂ ਨੇ ਇਨਵੀਟੇਸ਼ਨ ਦੇ ਆਧਾਰ 'ਤੇ ਵੀਜ਼ਾ ਲੈਣਾ ਸਟਾਰਟ ਕੀਤਾ ਸੀ।
ਇਹ ਇਨਵੀਟੇਸ਼ਨ ਕੀ, ਥੋੜ੍ਹਾ ਜਿਹਾ ਸਮਝਾਓ।
ਇਨਵੀਟੇਸ਼ਨ ਦਾ ਮਤਲਬ ਹੁੰਦਾ ਕਿ ਜੋ ਤੁਸੀਂ ਕੰਮਕਾਰ ਕਰਦੇ ਹੋ, ਜੇ ਤੁਸੀਂ ਜੌਬ ਕਰਦੇ ਹੋ ਜਾਂ ਤੁਸੀਂ ਬਿਜ਼ਨਸ ਕਰਦੇ ਹੋ, ਤੁਹਾਡੇ ਕੰਮ ਦੇ ਰਿਲੇਟਡ ਜਿਸ ਕੰਟਰੀ ਤੁਸੀਂ ਜਾਣਾ ਚਾਹੁੰਦੇ ਹੋ ਉੱਥੇ ਇਵੈਂਟਸ ਹੁੰਦੇ ਰਹਿੰਦੇ ਨੇ।
ਓਕੇ,
ਉਹ ਆਰਗੇਨਾਈਜ਼ਰ ਜਿਹੜੇ ਨੇ ਇਵੈਂਟਸ ਨੂੰ ਆਰਗੇਨਾਈਜ਼ ਕਰਦੇ ਨੇ ਤੇ ਉਸਦਾ ਇਨਵੀਟੇਸ਼ਨ ਲੈਟਰ ਆਉਂਦਾ ਜੋ ਤੁਸੀਂ ਉਹ ਇਵੈਂਟ ਦੇ ਵਿੱਚ ਅਪਲਾਈ ਕਰਦੇ ਹੈਗੇ ਹੋ, ਜਿਹਦੇ ਨਾਲ ਤੁਹਾਡਾ ਬਾਹਰ ਜਾਣ ਦਾ ਰੀਜ਼ਨ ਕਲੀਅਰ ਹੋ ਜਾਂਦਾ। ਫਸਟ ਰੀਜ਼ਨ ਆਪਾਂ ਜੋ ਪਹਿਲਾਂ ਤੋਂ ਸ਼ੁਰੂ ਤੋਂ ਲਗਾਉਂਦੇ ਆ ਰਹੇ ਸੀ ਸਾਰੇ ਲੋਕ, ਅਸੀਂ ਘੁੰਮਣ ਫਿਰਨ ਜਾਣਾ ਚਾਹੁੰਦੇ ਹਾਂ ਹੋਟਲ ਬੁਕਿੰਗ ਤੇ। ਦੂਸਰਾ ਰੀਜ਼ਨ ਆ ਗਿਆ, ਮੇਰਾ ਬਾਹਰ ਕੋਈ ਰਹਿੰਦਾ, ਮੈਂ ਸਪਾਂਸਰਸ਼ਿਪ। ਜਿਨ੍ਹਾਂ ਕੋਲ ਆਹ ਦੋ ਚੀਜ਼ਾਂ ਨਹੀਂ ਹੈਗੀਆਂ, ਜਿਹੜਾ ਘੁੰਮਣ ਫਿਰਨ ਜਾਣਾ ਚਾਹੇਗਾ ਉਹਨਾਂ ਕੋਲ ਫੰਡ ਵੀ ਜ਼ਿਆਦਾ ਹੋਣੇ ਚਾਹੀਦੇ ਨੇ, ਉਹਨਾਂ ਕੋਲ ਟਰੈਵਲ ਹਿਸਟਰੀ ਵੀ ਹੋਣੀ ਚਾਹੀਦੀ ਹੈ ਕਿ ਉਹ ਘੁੰਮਦਾ ਫਿਰਦਾ ਰਹਿੰਦਾ, ਤਾਂ ਹੀ ਉਹ ਜੈਨੂਅਨ ਟੂਰਿਜ਼ਮ ਕਹਿਲਾਇਆ ਜਾਏਗਾ। ਪਰ ਆਹ ਦੋ ਚੀਜ਼ਾਂ ਨਹੀਂ ਹੈਗੀਆਂ ਤੇ ਉਹ ਤੀਸਰਾ ਆਪਸ਼ਨ ਅਸੀਂ ਉਹਦੇ ਲਈ ਲੈ ਕੇ ਆਏ ਸੀ, ਇਨਵੀਟੇਸ਼ਨ ਦੇ ਬਿਹਾਫ 'ਤੇ ਤੁਸੀਂ ਆਪਣਾ ਵੀਜ਼ਾ ਹਾਸਲ ਕਰ ਸਕਦੇ ਹੋ। ਤੁਸੀਂ ਆਪਣੇ ਕੰਮਕਾਰ ਦੇ ਸੰਬੰਧ ਦੇ ਵਿੱਚ ਉੱਥੇ ਜਾ ਸਕਦੇ ਹੋ, ਜਿਹਨੂੰ ਅਸੀਂ ਲੈ ਕੇ ਆਏ ਸੀ ਬਿਜ਼ਨਸ ਵਿਜ਼ਟਰ ਵੀਜ਼ਾ। ਇਹ ਵੀਜ਼ਾ ਟੂਰਿਸਟ ਵੀਜ਼ਾ ਹੀ ਹੈ, ਬਟ ਇਹਦੀ ਕੈਟਾਗਰੀ ਅਲੱਗ ਹੈ। ਟੂਰਿਸਟ ਵੀਜ਼ਾ ਦੇ ਵਿੱਚ ਵੀ ਅਪਲਾਈ ਕਰਨ ਦੇ ਲਈ ਬੜੀਆਂ ਕੈਟਾਗਰੀਜ਼ ਹੈਗੀਆਂ ਨੇ। ਜੇ ਮੈਡੀਕਲ ਦਾ ਇਲਾਜ ਕਰਾਉਣ ਜਾਣਾ, ਉਹਦੀ ਅਲੱਗ ਕੈਟਾਗਰੀ ਹੈ, ਘੁੰਮਣ ਫਿਰਨ ਲਈ ਅਲੱਗ ਹੈ, ਬਿਜ਼ਨਸ ਵਿਜ਼ਟਰ ਵੀਜ਼ਾ ਦੀ ਅਲੱਗ ਹੈ, ਸਪਾਂਸਰ ਵਾਲੇ ਦੀ ਅਲੱਗ ਹੈ। ਤੇ ਇਹ ਸਾਨੂੰ ਕੈਟਾਗਰੀਜ਼ ਸਹੀ ਚੁਣਨੀ ਪੈਂਦੀ ਹੈ।
ਮਤਲਬ ਤੁਸੀਂ ਬੰਦੇ ਨੂੰ ਪਰਪਸ ਆਫ ਵਿਜ਼ਿਟ ਪਹਿਲਾਂ ਹੀ ਕਲੀਅਰ ਕਰਕੇ ਦੇ ਰਹੇ ਹੋ, ਉਹਦੀ ਟੈਨਸ਼ਨ ਪਹਿਲਾਂ ਹੀ ਕਲੀਅਰ ਕਰਕੇ ਦੇ ਰਹੇ ਹੋ। ਸੋ ਮੇਰੇ ਹਿਸਾਬ ਨਾਲ ਤਾਂ ਹੀ ਵੀਜ਼ਾ ਚਾਂਸਸ ਜਿਹੜੇ ਤੁਹਾਡੇ ਜ਼ਿਆਦਾ ਨੇ, ਤੁਹਾਡਾ ਸਕਸੈਸ ਰੇਟ ਤਾਂ ਹੀ ਵਧੀਆ।
ਬਿਲਕੁਲ ਬਿਲਕੁਲ। ਦੇਖੋ, ਵੀਜ਼ਾ ਜਿਹੜਾ ਐਮਬੈਸੀ ਦੇ ਹੱਥ ਹੁੰਦਾ, ਬਟ ਜਿਹੜੀ ਚੀਜ਼ ਤੁਹਾਡੇ ਹੱਥ ਹੈ, ਮੇਰਾ ਮੰਨਣਾ ਉਸ ਨੂੰ ਆਪਾਂ ਨੂੰ 100% ਦੇਣਾ ਚਾਹੀਦਾ। ਇਹ ਨਹੀਂ ਕਿ ਕਲਾਇੰਟ ਆ ਗਿਆ ਅਗਰ ਤੁਹਾਡੇ ਆਫਿਸ, ਫਟਾਫਟ ਉੱਤੋਂ ਫਾਈਲ ਫੜੀ, ਪਾਸਪੋਰਟ ਫੜਿਆ, ਠੀਕ ਹੈ ਠੀਕ ਹੈ ਜੀ, ਤੁਸੀਂ ਪੈਸੇ ਦਿਓ, ਤੁਹਾਡਾ ਫਾਈਲ ਅਪਲਾਈ ਕਰਕੇ ਵੀਜ਼ਾ ਆ ਜਾਏਗਾ। ਉਹ ਤਾਂ ਮੇਰੇ ਹਿਸਾਬ ਨਾਲ ਤੁਸੀਂ ਆਪਣੇ ਕੰਮ ਦੇ ਨਾਲ ਗੱਦਾਰੀ ਕਰ ਰਹੇ ਹੈਗੇ ਹੋ। ਅਗਰ ਤੁਹਾਨੂੰ ਇੱਕ ਰੱਬ ਨੇ ਮੌਕਾ ਦਿੱਤਾ, ਤੁਹਾਨੂੰ ਇੱਕ ਪਲੇਟਫਾਰਮ ਮਿਲਿਆ, ਤੁਸੀਂ ਜਿਹਦੇ ਵਿੱਚ ਲੋਕਾਂ ਦੇ ਵੀਜ਼ੇ ਲਗਵਾ ਕੇ ਦੇਣੇ ਆ, ਤੁਸੀਂ ਉਹਦੇ 'ਚ 100% ਇਮਾਨਦਾਰੀ ਨਾਲ ਕੰਮ ਨਹੀਂ ਕਰ ਰਹੇ। ਜੇ ਤੁਸੀਂ ਕਲਾਇੰਟ ਨੂੰ ਪ੍ਰੋਪਰ ਗਾਈਡ ਨਹੀਂ ਕਰ ਸਕਦੇ, ਤੁਹਾਨੂੰ ਮੇਰੇ ਹਿਸਾਬ ਨਾਲ ਤੁਸੀਂ ਇਮਾਨਦਾਰੀ ਨਾਲ ਆਪਣਾ ਕੰਮ ਨਹੀਂ ਕਰ ਰਹੇ। ਤੇ ਸਾਡੀ ਇਹੀ ਕੋਸ਼ਿਸ਼ ਹੁੰਦੀ ਹੈ, ਕਲਾਇੰਟ ਅਗਰ ਆਉਂਦਾ ਹੈ, ਅਗਰ ਸਾਨੂੰ ਲੱਗਦਾ ਹੈ ਕਿ ਕਲਾਇੰਟ ਨੂੰ, ਕਈ ਵਾਰ ਇੱਦਾਂ ਦਾ ਵੀ ਹੁੰਦਾ, ਸਾਨੂੰ ਲੱਗਦਾ ਕਿ ਇਹ ਕੰਟਰੀ ਤੇਰੇ ਲਈ ਨਹੀਂ ਜ਼ਿਆਦਾ ਚਾਂਸ ਹੈਗੇ, ਪਰ ਇਸ ਕੰਟਰੀ 'ਚ ਤੇਰੇ ਜ਼ਿਆਦਾ ਚਾਂਸ ਹੈ, ਜਾਂ ਤੈਨੂੰ ਰੁੱਕ ਕੇ ਲਗਾਉਣੀ ਚਾਹੀਦੀ ਹੈ ਫਾਈਲ, ਅਸੀਂ ਈਵਨ that file ਮਨਾ ਵੀ ਕਰ ਦਿੰਦੇ ਹੁੰਦੇ ਹਾਂ, ਅਗਰ ਸਾਨੂੰ ਲੱਗਦਾ ਕਿ ਯਾਰ ਤੇਰੇ 0% ਚਾਂਸ ਨੇ ਫਾਈਲ ਦੇ, ਆਪਾਂ ਮਨਾ ਕਰ ਦਿੰਦੇ।
ਅੱਛਾ,
ਇਹੀ ਤਾਂ
ਤੇ ਉੱਥੇ ਕਲਾਇੰਟ ਮੰਨ ਜਾਂਦਾ?
ਨਹੀਂ ਮੰਨਦੇ, ਕੁਝ ਕਲਾਇੰਟ ਮੰਨ ਜਾਂਦੇ ਨੇ।
ਉੱਥੇ ਕੀ ਕੀ ਕਹਿੰਦਾ ਕਲਾਇੰਟ ਫਿਰ ਜਦੋਂ ਉਹਨੂੰ ਮਨਾ ਕਰ ਦਿੰਦਾ? ਕਿਉਂਕਿ ਕਲਾਇੰਟ ਸੁਣਨਾ ਨਹੀਂ ਚਾਹੁੰਦਾ ਕਿ ਮੈਂ ਅਪਲਾਈ ਨਹੀਂ ਕਰ ਸਕਦਾ ਜਾਂ ਮੇਰਾ ਵੀਜ਼ਾ ਨਹੀਂ ਆਉਣਾ। ਨਾ ਸ਼ਬਦ ਤਾਂ ਮੈਨੂੰ ਲੱਗਦਾ ਕਲਾਇੰਟ ਸੁਣ ਕੇ ਰਾਜੀ ਨਹੀਂ।
ਅੱਜ ਕੱਲ੍ਹ ਈਗੋ ਹਰਟ ਹੋ ਜਾਂਦੀ ਹੈ। ਮੈਂ ਬਿਲਕੁਲ ਜੀ, ਬਿਲਕੁਲ, ਪੈਸੇ ਖਰਾਬ ਕਰਦਾ, ਆਪਣੇ ਟਾਈਮ ਖਰਾਬ ਕਰਦਾ ਹੈਗਾ।
ਉਹ ਮੈਨੂੰ ਲੱਗਦਾ ਕਿਤੋਂ ਹੋਰ ਅਪਲਾਈ ਕਰ ਲੈਂਦਾ ਹੋਣਾ।
ਕੀ ਅੱਜ ਦਾ ਟਾਈਮ ਹੈਗਾ, ਅਗਰ ਤੁਸੀਂ ਕਿਸੇ ਨੂੰ ਕਹੋਗੇ ਨਾ ਕਿ ਤੁਸੀਂ ਕਿਹਾ ਕਿ ਆਹ ਕੰਮ ਤੂੰ ਨਹੀਂ ਕਰ ਸਕਦਾ, ਉਹਨੂੰ ਅੰਦਰ ਪਤਾ ਹੁੰਦਾ ਮੈਂ ਨਹੀਂ ਕਰ ਸਕਦਾ, ਬਟ ਉਹਦੀ ਈਗੋ ਹਰਟ ਹੋ ਜਾਂਦੀ ਹੈ। ਉਹ ਕਹਿੰਦਾ ਤੂੰ ਮੈਨੂੰ ਕਿੱਦਾਂ ਕਹਤਾ ਮੈਂ ਨਹੀਂ ਕਰ ਸਕਦਾ। ਜਦੋਂ ਆਪਾਂ ਕਿਸੇ ਨੂੰ ਕਹਿੰਦੇ ਆ ਨਾ ਕਿ ਤੂੰ ਵੀਜ਼ਾ ਤੇਰਾ ਨਹੀਂ ਲੱਗ ਸਕਦਾ, ਉਹ ਫਿਰ ਉਹਦੀ ਈਗੋ ਹਰਟ ਹੋ ਜਾਂਦੀ, ਮੇਰੀ ਪ੍ਰੋਫਾਈਲ 'ਚ ਕਮੀ ਕੀ ਹੈ? ਉਹ ਇਸ ਗੱਲ ਤੇ ਅੜਨ ਲੱਗ ਜਾਂਦਾ, ਮੇਰੇ ਕੋਲ ਤਾਂ ਇਹ ਹੈ, ਮੇਰੇ ਕੋਲ ਤਾਂ ਉਹ ਹੈ, ਫਲਾਣਾ ਬੰਦਾ ਤਾਂ ਮੈਨੂੰ ਕਹਿ ਰਿਹਾ ਸੀ ਤੇਰਾ ਵੀਜ਼ਾ ਲੱਗ ਜਾਣਾ।
ਉਹੀ ਨਾ, ਸਕੂਲ 'ਚ ਮੈਡਮ ਕਹਿ ਦੇਵੇ ਕਿ ਤੁਹਾਡਾ ਬੱਚਾ ਨਲਾਇਕ ਹੈ ਜੀ, ਤਾਂ ਮਾਪਿਆਂ ਨੂੰ ਗੁੱਸਾ ਤਾਂ ਲੱਗਦਾ ਹੀ ਹੈ।
ਹਾਂ, ਗੁੱਸਾ ਲੱਗਦਾ ਹੈਗਾ ਤੇ ਉਸੇ ਤਰ੍ਹਾਂ ਹੀ ਉਹਨਾਂ ਨੂੰ ਗੁੱਸਾ ਲੱਗਦਾ ਹੈਗਾ ਤੇ ਨਾਰਾਜ਼ ਹੋ ਕੇ ਚਲੇ ਜਾਂਦੇ ਨੇ ਫਿਰ ਕੁਛ।
ਪਰ ਨਲਾਇਕ ਦਾ ਮਤਲਬ ਇਹ ਨਹੀਂ ਹੁੰਦਾ, ਨਲਾਇਕ ਦਾ ਮਤਲਬ ਬੱਚੇ ਨੂੰ ਇਹ ਹੁੰਦਾ ਕਿ ਬੱਚਾ ਆਪਣੇ ਆਪ ਨੂੰ ਰਿਕਵਰ ਕਰੇ। ਸੇਮ ਐਪਲੀਕੈਂਟ ਜੇ ਉਹਦੀ ਕੋਈ ਕਮੀ ਹੈ, ਉਹ ਆਪਣੀ ਫਾਈਲ ਨੂੰ ਪੂਰਾ ਕਰੇ, ਅੰਬੈਸੀ 'ਚ ਲਾਵੇ, ਤੇ ਮੇਰੇ ਹਿਸਾਬ ਨਾਲ ਵੀਜ਼ਾ ਆਏਗਾ।
ਹੂੰ ਹੂੰ ਉਹੀ ਚੀਜ਼ ਹੀ ਸਮਝਾਉਂਦੇ ਆ ਕਿ ਅਗਰ ਤੇਰੀ ਫਾਈਲ 'ਚ ਕਮੀ ਹੈ, ਅਗਰ ਉਹਨੂੰ 6 ਮਹੀਨੇ ਸਾਲ ਲਗਾ ਕੇ ਤੂੰ ਉਹਨੂੰ ਬੈਟਰ ਕਰ ਸਕਦਾ ਹੈ ਤੇ ਫੇਰ ਅਪਲਾਈ ਕਰੇ, ਉਹ ਤੇਰੇ ਲਈ ਜ਼ਿਆਦਾ ਵਧੀਆ, ਨਾ ਕਿ ਇਸ ਪ੍ਰੋਫਾਈਲ ਦੇ ਵਿੱਚ ਤੂੰ ਸਾਡੀ ਗੱਲ ਨਾ ਮੰਨ ਕੇ ਵੀਜ਼ਾ ਅਪਲਾਈ ਕਰਕੇ ਰਿਫਿਊਜ਼ਲ ਲੈ ਲਏਗਾ ਜਾਂ ਫੇਕ ਡਾਕੂਮੈਂਟ ਨਾਲ ਆਪਣੀ ਪ੍ਰੋਫਾਈਲ ਹੀ ਖਰਾਬ ਕਰ ਲਏਗਾ। ਬਾਹਰ ਅਗਰ ਕਿਸੇ ਏਜੰਟ ਕੋਲ ਜਾਏਗਾ, ਬਾਹਰ ਵਾਲਾ ਏਜੰਟ ਕਹੇਗਾ ਉਹ ਫਲਾਣੇ ਏਜੰਟ ਨੂੰ ਤਾਂ ਅਕਲ ਹੀ ਨਹੀਂ ਸੀਗੀ, ਮੈਂ ਤੇਰਾ ਵੀਜ਼ਾ ਲੈ ਕੇ ਦਾਂਗਾ, ਬਟ ਮੈਂ ਲਾਂਗਾ 10 ਲੱਖ ਰੁਪਇਆ, ਵੀਜ਼ਾ ਲੱਗਣ ਤੋਂ ਬਾਅਦ ਲਾਂਗਾ। ਉਹ ਇੰਨੇ ਪੁੱਠੇ ਸਿੱਧੇ ਡਾਕੂਮੈਂਟਸ ਲਗਾਏਗਾ, ਉਹ ਬੰਦੇ ਦੀ ਪ੍ਰੋਫਾਈਲ ਖਰਾਬ ਕਰ ਦੇਗਾ, ਉਹ ਕਦੀ ਵੀ ਨਹੀਂ ਬਾਹਰ ਜਾ ਸਕੇਗਾ ਫਿਰ।
ਅੱਛਾ, ਇਹ ਮਤਲਬ ਗੱਲਾਂ ਬਾਤਾਂ ਚਲੋ ਹੁੰਦੀਆਂ ਰਹਿਣਗੀਆਂ, ਬਹੁਤ ਵੱਡਾ ਟੌਪਿਕ ਹੈ ਮੇਰੇ ਹਿਸਾਬ ਨਾਲ। ਸੋ ਮੇਰੇ ਵੀਰ ਭੈਣ ਭਰਾ ਜਿਹੜੇ ਦੇਖ ਰਹੇ ਨੇ ਸਾਨੂੰ, ਸੋ ਅਸਲ 'ਚ ਵੀਜ਼ਾ ਕੌਣ ਅਪਲਾਈ ਕਰ ਸਕਦਾ ਹੈ ਤੇ ਤੁਹਾਡੇ ਕੋਲ ਕਿਹੜੀ ਕਿਹੜੀ ਕੰਟਰੀ ਦਾ ਵੀਜ਼ਾ ਅਪਲਾਈ ਕਰ ਸਕਦਾ ਹੈ ਤੇ ਅੱਗੇ ਕੀ ਓਪਰਚੁਨਿਟੀਜ਼ ਹੈ ਜਿਹ 'ਚ ਐਪਲੀਕੈਂਟ ਵੀਜ਼ਾ ਅਪਲਾਈ ਕਰੇ ਤਾਂ ਉਹਦਾ ਜਿਹੜਾ ਸਕਸੈਸ ਰੇਟ ਵਧੀਆ ਹੋਵੇ?
ਜੀ ਜੀ। ਦੇਖੋ, ਸਭ ਤੋਂ ਪਹਿਲਾਂ ਵੀਜ਼ਾ ਉਹ ਅਪਲਾਈ ਕਰ ਸਕਦਾ ਜਿਹਨੇ ਆਪਣਾ ਪ੍ਰੋਫਾਈਲ ਨੂੰ ਮੇਨਟੇਨ ਕੀਤਾ ਹੋਇਆ ਹੈ। ਮੇਨਟੇਨ ਤੋਂ ਮੇਰਾ ਮਤਲਬ ਹੈ ਕਿ ਅਗਰ ਆਪਾਂ ਬਾਹਰ ਜਾਣਾ ਚਾਹੁੰਦੇ ਹਾਂ, ਸਾਡੇ ਕੋਲ ਇਨਕਮ ਟੈਕਸ ਰਿਟਰਨ ਹੋਣੀ ਚਾਹੀਦੀ ਹੈ, ਤੁਹਾਡੇ ਕੋਲ ਬੈਂਕ ਬੈਲੈਂਸ ਹੋਣਾ ਚਾਹੀਦਾ ਹੈਗਾ, ਠੀਕ ਹੈ। ਮੈਂ ਇਹ ਨਹੀਂ ਕਹਿ ਰਿਹਾ ਕਿ ਤੁਸੀਂ ਬੈਂਕ ਬੈਲੈਂਸ ਇੰਨਾ ਲੰਬਾ ਚੌੜਾ ਚਾਹੀਦਾ, ਐਡੀ ਵੱਡੀ ਰਿਟਰਨ ਚਾਹੀਦੀ ਹੈਗੀ ਹੈ ਕਿ ਤੁਸੀਂ 10 ਲੱਖ ਦੀ ਰਿਟਰਨ ਭਰਦੇ ਹੋ, 9 ਲੱਖ ਦੀ, 8 ਲੱਖ ਦੀ। ਤੁਸੀਂ 5 ਲੱਖ ਦੀ ਵੀ ਭਰਦੇ ਹੋ, 6 ਲੱਖ ਦੀ ਵੀ ਭਰਦੇ ਹੋ, ਤੁਹਾਡੇ ਕੋਲ ਬੈਂਕ ਬੈਲੈਂਸ ਵੀ ਇੰਨਾ ਕੁ ਹੈਗਾ, ਤੁਸੀਂ ਪ੍ਰੋਫਾਈਲ ਨੂੰ ਆਪਣੀ ਜੈਨੂਅਨ ਡਾਕੂਮੈਂਟਸ ਹੈਗੇ ਤੁਹਾਡੇ ਕੋਲ, ਤੇ ਤੁਸੀਂ ਕਦੋਂ ਵੀ ਤੁਸੀਂ ਕਿਸੇ ਵੀ ਪ੍ਰੋਫਾਈਲ ਨੂੰ ਅਗਰ ਬਿਲੋਂਗ ਕਰਦੇ ਹੋ, ਐਗਰੀਕਲਚਰ ਦਾ ਕੰਮ ਕਰਦੇ ਹੋ, ਜੌਬ ਕਰਦੇ ਹੋ, ਬਿਜ਼ਨਸ ਕਰਦੇ ਹੋ, ਤੁਸੀਂ ਈਜ਼ੀਲੀ ਵੀਜ਼ਾ ਹਾਸਲ ਕਰ ਸਕਦੇ ਹੋ। ਕੰਟਰੀ ਇਸ ਟਾਈਮ ਅਗਰ ਮੈਂ ਕੰਟਰੀ ਦੀ ਗੱਲ ਕਰਾਂ, USA ਦਾ ਅੱਛਾ ਸਕਸੈਸ ਰੇਟ ਚੱਲ ਰਿਹਾ, UK ਵੀ ਵੀਜ਼ਾਸ ਬਹੁਤ ਗ੍ਰਾਂਟ ਕਰ ਰਿਹਾ ਔਰ ਕੈਨੇਡਾ ਦਾ ਵੀ ਵੀਜ਼ਾ ਸਕਸੈਸ ਰੇਟ ਫੇਰ ਦੁਬਾਰਾ ਘੁੰਮ ਕੇ ਵਧੀਆ ਆਉਣਾ ਸ਼ੁਰੂ ਹੋ ਗਿਆ, ਵੀਜ਼ਾ ਆਉਣੇ ਸ਼ੁਰੂ ਹੋ ਚੁੱਕੇ ਹੋਏ ਨੇ। ਤੇ ਜਿਹੜਾ ਸਭ ਤੋਂ ਸਾਡਾ ਹੌਟ ਪ੍ਰੋਡਕਟ ਹੈ, ਜਾਪਾਨ ਚੱਲਦਾ ਪਿਆ। ਜਾਪਾਨ ਦੇ ਵਿੱਚ ਅਗਰ ਤੁਹਾਡੇ ਕੋਲ ਇਨਕਮ ਟੈਕਸ ਰਿਟਰਨ ਨਹੀਂ ਵੀ ਹੈਗੀ, ਸੌਰੀ, ਇਨਕਮ ਟੈਕਸ ਰਿਟਰਨ ਚਾਹੀਦੀ ਹੈ, ਅਗਰ ਬੈਂਕ ਬੈਲੈਂਸ ਨਹੀਂ ਹੈਗਾ ਤਾਂ ਵੀ ਤੁਸੀਂ ਜਾਪਾਨ ਦਾ ਵੀਜ਼ਾ ਹਾਸਲ ਕਰ ਸਕਦੇ ਹੈਗੇ ਹੋ। ਔਰ ਰਾਈਟ ਟਾਈਮ ਇਹੀ ਹੈ ਵੀਜ਼ਾ ਅਪਲਾਈ ਕਰਨ ਦਾ ਹੈਗਾ, ਕਿਉਂਕਿ ਅੱਗੇ ਕ੍ਰਿਸਮਸ, ਨਿਊ ਈਅਰ ਆ ਰਿਹਾ ਹੈਗਾ ਤੇ ਸਾਨੂੰ ਪਤਾ ਹੈ ਹਰ ਸਾਲ ਕਾਫੀ ਲੋਕ ਜਿਹੜੇ ਨੇ ਘੁੰਮਣ ਜਾਂਦੇ ਨੇ ਤੇ ਇਹ ਕੰਟਰੀਆਂ ਨੂੰ ਵੀ ਉਡੀਕ ਹੁੰਦੀ ਹੈ ਕਿ ਕਦੋਂ ਕ੍ਰਿਸਮਸ, ਨਵਾਂ ਸਾਲ ਆਏ ਤੇ ਲੋਕ ਸਾਡੇ ਕੋਲ ਘੁੰਮਣ ਆਉਣ, ਕਿਉਂਕਿ ਇੱਕ ਬੰਦਾ ਅਗਰ ਜੋ ਘੁੰਮਣ ਜਾਏਗਾ, ਹੋਟਲ ਦਾ ਖਰਚਾ ਚੱਕੇਗਾ, ਘੁੰਮਣ ਫਿਰਨ ਦਾ ਖਰਚਾ ਚੱਕੇਗਾ, ਉਸ ਕੰਟਰੀ ਨੂੰ ਟੈਕਸ ਮਿਲੇਗਾ।
ਚਲੋ ਇਹ ਮਤਲਬ ਇਹ ਹੋ ਗਿਆ ਨਾ, ਸੋਨੇ ਤੇ ਸੁਹਾਗੇ ਵਾਲਾ ਚੀਜ਼ ਹੋ ਗਈ। ਪਰ ਮੇਰੇ ਹਿਸਾਬ ਨਾਲ ਤੁਹਾਡੇ ਕੋਲ ਤਾਂ ਬੰਦਾ ਜਦੋਂ ਮਰਜ਼ੀ ਆ ਸਕਦਾ, ਕਿਉਂਕਿ ਤੁਸੀਂ ਉਹਨੂੰ ਆਲਰੇਡੀ ਜਿਹੜਾ ਪਰਪਸ ਆਫ ਵਿਜ਼ਿਟ ਕਲੀਅਰ ਕਰਦੇ ਹੋ ਉਹਦਾ, ਤੇ ਤੁਹਾਡੇ ਕੋਲ ਤਾਂ ਮੇਰੇ ਹਿਸਾਬ ਨਾਲ ਬੰਦਾ ਜਦੋਂ ਮਰਜ਼ੀ ਅਪਲਾਈ ਕਰ ਸਕਦਾ।
ਹਾਂਜੀ, ਬਿਲਕੁਲ
ਬਟ ਇਹਨਾਂ ਦਿਨਾਂ 'ਚ ਮੈਨੂੰ ਲੱਗਦਾ ਕਿ ਵੀਜ਼ਾ ਸਕਸੈਸ ਰੇਟ ਜ਼ਿਆਦਾ ਵਧੀਆ ਹੁੰਦਾ, ਤਾਂ ਸੋਨੇ ਤੇ ਸੁਹਾਗੇ ਵਾਲਾ ਗੱਲ ਹੈ, ਹੈ ਨਾ?
ਜੀ, ਬਿਲਕੁਲ। ਦੇਖੋ, ਵੀਜ਼ਾ ਇਹ ਵਾਕਈ ਤੁਸੀਂ ਆਪ ਸੋਚੋ, ਜਿਹੜਾ ਬੰਦਾ ਘੁੰਮਣ ਫਿਰਨ ਜਾਣਾ ਚਾਹੁੰਦਾ ਉਹ ਆਪਣਾ ਟਾਈਮ ਦੇਖੇਗਾ ਕਿ ਮੇਰੇ ਕੋਲ ਸੂਟੇਬਲ ਟਾਈਮ ਕੀ ਹੈ ਘੁੰਮਣ ਦਾ, ਉਦੋਂ ਅਪਲਾਈ ਕਰੇਗਾ, ਚਾਹੇ ਉਹ ਜਨਵਰੀ ਹੋਵੇ, ਚਾਹੇ ਉਹ ਮਾਰਚ ਹੋਵੇ ਜਾਂ ਦਸੰਬਰ ਹੋਵੇ। ਜਦੋਂ ਤੁਹਾਨੂੰ ਟਾਈਮ ਮਿਲਦਾ ਹੈ, ਜਦੋਂ ਤੁਹਾਡੇ ਕੋਲ ਫੰਡ ਅਵੇਲੇਬਲ ਹੈਗਾ, ਤੁਸੀਂ ਘੁੰਮਣ ਫਿਰਨ ਜਾ ਸਕਦੇ ਹੋ। ਐਸਾ ਕੋਈ ਨਹੀਂ, 12 ਮਹੀਨੇ ਤੁਸੀਂ ਸਾਲ ਦੇ ਵਿੱਚ ਜਦੋਂ ਮਰਜ਼ੀ ਘੁੰਮਣ ਫਿਰਨ ਜਾ ਸਕਦੇ ਹੋ।
ਅੱਛਾ, ਇੱਕ ਤੁਹਾਡੀ ਗੱਲਾਂ 'ਚੋਂ ਮੈਨੂੰ ਕੁਐਸਚਨ ਆਇਆ ਕਿ ਮਤਲਬ ਅਵੇਅਰਨੈਸ ਦੀ ਵੀ ਕਮੀ ਹੈ, ਜਿਵੇਂ ITR ਨੂੰ ਲੈ ਕੇ ਤੁਸੀਂ ਗੱਲ ਕੀਤੀ।
ਜੀ।
ਮੇਰੇ ਨੋਨ 'ਚ ਹੀ ਸੀਗਾ ਕੋਈ ਬੰਦਾ, ਮੈਂ ਮਤਲਬ ਜੋਬ ਕਰਦਾ ਉਹ, ਉਹਨੇ ਮੈਨੂੰ ਕਿਹਾ, "ਭਾਜੀ, ਮੈਂ ਵੀਜ਼ਾ ਅਪਲਾਈ ਕਰ ਸਕਦਾ?"
ਹੂੰ
ਮੈਂ ਕਿਹਾ ਯਾਰ, ਮੈਂ ਪਹਿਲਾਂ ਇਹੀ ਪੁੱਛਿਆ, ਮੈਂ ਕਿਹਾ ITR ਕਿੰਨੀ ਭਰਦਾ?
ਹੂੰ
ਕਹਿੰਦਾ, "ਮੈਂ ਤਾਂ ਜੋਬ ਕਰਦਾ ਜੀ, ITR ਭਰਦਾ ਹੀ ਨਹੀਂ।" ਤੇ ਮੈਂ ਕਿਹਾ, ਯਾਰ, ਤੂੰ ਨਿਲ ਦੀ ITR ਭਰ ਲੈ।
ਹੂੰ ਹੂੰ
ਸੋ ਮਤਲਬ ITR ਕਿੰਨਾ ਕੁ ਇੰਪੋਰਟੈਂਟ ਰੋਲ ਪਲੇ ਕਰਦੀ ਆ ਤੁਹਾਡੇ ਵੀਜ਼ਾ ਲੈਣ 'ਚ?
ਵੀ ਖਾਲੀ ਵੀਜ਼ਾ ਲੈਣ ਦੇ ਵਿੱਚ ਨਹੀਂ, ਮੈਂ ਕਹਿੰਦਾ ਅਗਰ ਤੁਸੀਂ ਇੰਡੀਆ 'ਚ ਰਹਿੰਦੇ ਹੋ, ਪੰਜਾਬ 'ਚ ਰਹਿੰਦੇ ਹੋ, ਤੁਹਾਡਾ ਫਰਜ਼ ਹੈ ਕਿ ਤੁਸੀਂ ITR ਨੂੰ ਫਿਲ ਕਰੋ। ਇਹ ਤੁਹਾਡਾ ਕੰਪਲਸਰੀ ਹੋਣਾ ਚਾਹੀਦਾ ਹਰ ਬੰਦੇ ਦਾ ਕਿ ਤੁਸੀਂ ਭਾਵੇਂ ਨਿਲ ਭਰੋ, ਇਨਕਮ ਹੈ ਤੇ ਉਹਨੂੰ ਰਿਟਰਨ ਭਰੋ, ਨਹੀਂ ਹੈ ਤੇ ਨਿਲ 'ਚ ਭਰ ਦਿਓ। 7 ਲੱਖ ਤੱਕ ਨਿਲ ਤੁਸੀਂ ਭਰ ਸਕਦੇ ਹੈਗੇ ਹੋ। ਹੋਰ ਇਸ ਤੋਂ ਬਾਅਦ ਕੀ ਛੂਟ ਚਾਹੀਦੀ ਹੈ? ਖਾਲੀ ਵੀਜ਼ਾ ਅਪਲਾਈ ਕਰਨ ਦੇ ਲਈ ਰਿਟਰਨ ਦੀ ਲੋੜ ਨਹੀਂ ਹੈਗੀ। ਇੱਕ ਨੈਸ਼ਨੈਲਿਟੀ, ਤੁਸੀਂ ਜੈਨੂਅਨ ਇਸ ਕੰਟਰੀ ਦੇ ਸਿਟੀਜ਼ਨ ਹੈਗੇ ਹੋ, ਉਹ ਇੱਕ ਰਿਟਰਨ ਤੋਂ ਪ੍ਰੂਫ ਹੁੰਦਾ। ਕੱਲ੍ਹ ਨੂੰ ਤੁਸੀਂ ਲੋਨ ਲੈਣਾ, ਤੁਸੀਂ ਈਵਨ that ਅੱਜ ਦੀ ਡੇਟ ਦੇ ਵਿੱਚ ਤੁਸੀਂ ਅਗਰ ਕਿਸੇ ਅੱਛੀ ਕੰਪਨੀ, ਮਲਟੀਨੈਸ਼ਨਲ ਕੰਪਨੀ 'ਤੇ ਜੋਬ ਲਈ ਅਪਲਾਈ ਵੀ ਕਰਨਾ ਨਾ, ਉੱਥੇ ਵੀ ਰਿਟਰਨ ਮੰਗਦੇ ਨੇ। ਉੱਥੋਂ ਪਤਾ ਲੱਗਦਾ ਕਿ ਇਹ ਬੰਦਾ ਕਿੰਨਾ ਕੁ ਸਮਝਦਾਰ ਹੈ ਔਰ ਕਿੰਨਾ ਅਪ ਟੂ ਡੇਟ ਹੈਗਾ। ਉਹ ਗੱਲਾਂ ਹੁਣ ਗਈਆਂ ਕਿ ਰਿਟਰਨ ਦਾ ਭਰਦੇ ਨਹੀਂ, ਅਸੀਂ ਤਾਂ ਭਰਦੇ ਨਹੀਂ ਜੀ ਰਿਟਰਨ, ਇੱਦਾਂ ਦਾ। ਹੁਣ ਤੁਹਾਨੂੰ ਆਪਣੇ ਡਾਕੂਮੈਂਟਸ ਪ੍ਰੋਪਰ ਸੈੱਟ ਕਰਕੇ ਰੱਖਣੇ ਪੈਣੇ ਔਰ ਆਉਣ ਵਾਲੇ ਟਾਈਮ ਤੁਹਾਡੇ ਆਧਾਰ ਕਾਰਡ ਦੇ ਨਾਲ ਹੀ ਸਾਰਾ ਕੁਝ ਅਟੈਚ ਹੋ ਜਾਣਾ। 70% ਤਾਂ ਹੋ ਚੁੱਕਾ ਹੈ, 100% ਹੋ ਜਾਣਾ। ਤੁਹਾਡੀ ਰਿਟਰਨ, ਤੁਹਾਡੀ ਪ੍ਰਾਪਰਟੀਜ਼, ਤੁਹਾਡਾ ਬੈਂਕ ਬੈਲੈਂਸ, ਤੁਸੀਂ ਕੀ ਕੀ ਤੁਹਾਡੇ ਕੋਲ ਸਮਾਨ ਹੈ, ਕੀ ਖਰੀਦਿਆ ਹੋਇਆ, ਸਾਰਾ ਕੁਝ ਤੁਹਾਡੇ ਆਧਾਰ ਕਾਰਡ ਤੇ ਬੋਲੇਗਾ। ਤੁਹਾਨੂੰ ਕਿਸੇ ਡਾਕੂਮੈਂਟ ਦੀ ਲਗਾਉਣ ਦੀ ਲੋੜ ਨਹੀਂ ਪੈਣੀ, ਆਧਾਰ ਕਾਰਡ ਦੀ ਕਾਪੀ ਲੱਗਣੀ ਹੈ, ਤੁਸੀਂ ਵੀਜ਼ਾ ਵੀ ਅਪਲਾਈ ਕਰ ਸਕਦੇ ਹੋ ਆਸਾਨੀ ਨਾਲ।
ਸੋ ਬੜਾ ਵਧੀਆ ਤੁਸੀਂ ਐਕਸਪਲੇਨ ਕੀਤਾ ਇਸ਼ਪ੍ਰੀਤ ਜੀ, ਸਟੂਡੀਓ 'ਚ ਆਉਣ ਲਈ ਤੁਹਾਡਾ ਧੰਨਵਾਦ।
Thank you.